ਜੈਕਾਰਾ ਪੌਣਾ ਹਰੀ ਬਾਬਾ ਜੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ, ਜੈਕਾਰਾ ਵੀਰ ਬਜਰੰਗੀ ਹਰ ਹਰ ਮਹਾਦੇਵ।
ਬੋਲ ਸੱਚੇ ਦਰਬਾਰ।
ਮੌਜੂਦ ਤਸ਼ਰੀਫ ਫਰਮਾਨ ਬਹੁਤ ਹੀ ਪਾਕ ਸਾਫ਼ ਰੂਹਾਂ ਮੇਰੇ ਸਾਹਮਣੇ ਬੈਠੀਆਂ, ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਆਪਣੇ ਰੱਬ ਦੇ ਚਰਨਾਂ ਤੇ ਲੇਖੇ ਲਾਈਆਂ। क्योंकि कहते हैं कि जिंदगी में गुरु होना बहुत जरूरी है। जिंदगी में अगर गुरु ना होता तो दुनिया का कोई भी काम शुरू ही ना होता। और जिनके दरबार में हम बैठे हैं, सिद्ध जोगी पौणाहारी बाबा बालकनाथ जी, बाल ब्रह्मचारी, भोलेनाथ के उपासक, कलयुग के अवतारी। और मैं जितने भी भगतजन यहां पे बैठे हैं, मैं आपसे सबसे एक अनुरोध जरूर करूंगा, ਕਿਉਂਕਿ ਕਹਿੰਦੇ ਨੇ ਕਿ ਸੇਵਾ ਤਿੰਨ ਤਰ੍ਹਾਂ ਹੁੰਦੀ ਹੈ, ਤਨ, ਮਨ ਤੇ ਧਨ। ਆਪ ਜੀ ਗੌਰ ਕਰਿਓ, ਜਿੱਥੇ ਮਰਜ਼ੀ ਚਲੇ ਜਾਓ, ਗੁਰਦੁਆਰਾ ਸਾਹਿਬ ਚਲੇ ਜਾਓ, ਪਾਠੀ ਸਾਹਿਬ ਕਹਿਣਗੇ ਪੁੱਤਰ ਸੇਵਾ ਕਰਨੀ ਤਨ ਮਨ ਧਨ ਨਾਲ ਕਰੀ। ਮੰਦਰ ਚਲੇ ਜਾਓ, ਪੰਡਤ ਜੀ ਕਹਿਣਗੇ ਪੁੱਤਰ ਸੇਵਾ ਕਰਨੀ ਹੈ ਤਨ ਮਨ ਧਨ ਨਾਲ ਕਰੀ। ਜਿੱਥੇ ਗਏ ਤਨ ਮਨ ਧਨ। ਹੁਣ ਗੌਰ ਕਰਨੀ ਹੈ, ਕਦੇ ਕਦੇ ਕੀ ਹੁੰਦਾ ਕਿ ਤੁਸੀਂ ਆਪਣੇ ਈਸ਼ਵਰ ਦੇ ਨਾਮ ਦੀ ਜੋਤ ਜਗਾ ਲਈ, ਅੱਖਾਂ ਬੰਦ ਕਰ ਲਈਆਂ, ਹੱਥ ਜੋੜ ਲਏ। ਹੁਣ ਅੱਖਾਂ ਵੀ ਬੰਦ ਹੈ, ਹੱਥ ਵੀ ਜੋੜੇ ਹੈ, ਜੋਤ ਵੀ ਜਾਗੇ, ਗੋਡਿਆਂ ਭਾਰ ਹੋ ਕੇ ਤੇਰਾ ਰੱਬ ਸਾਹਮਣੇ, ਤੂੰ ਆਪਣੇ ਰੱਬ ਦੇ ਸਾਹਮਣੇ, ਪਰ ਮੱਥਾ ਟੇਕਦਿਆਂ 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 ਇਹ ਜਿਹੜਾ ਪਾਪੀ ਮਨ ਹੈ, ਇਹ ਸਾਨੂੰ ਬਹੁਤ ਪਾਸੇ ਘੁਮਾਉਂਦਾ ਹੈ। ਬਾਣੀ ਦਾ ਵੀ ਫਰਮਾਨ ਹੈ ਕਿ ਮਨ ਜੀਤੇ ਜਗ ਜੀਤ। ਜਿੰਨੀ ਦੇਰ ਮਨ ਤੇ ਕਾਬੂ ਨਹੀਂ ਪਾ ਹੋਣਾ, ਉਨੀ ਦੇਰ ਇਬਾਦਤ ਬੰਦਗੀ ਉਹਦੇ ਰੱਬ ਦੇ ਘਰ ਦੇ ਵਿੱਚ ਨਹੀਂ ਬਹਿ ਹੋਣਾ। ਇਧਰ ਭੇਟਾਂ ਚੱਲਦੀਆਂ ਹੋਣ, ਤੁਹਾਡਾ ਧਿਆਨ ਘੜੀਆਂ ਵੱਲ ਰਵੇ ਕਿ ਟਾਈਮ ਕਿੰਨਾ ਹੋ ਗਿਆ, ਫਿਰ ਤੁਸੀਂ ਰੱਬ ਦੀ ਬੰਦਗੀ, ਰੱਬ ਦੀ ਭਗਤੀ ਕਦੇ ਵੀ ਨਹੀਂ ਕਰ ਸਕਦੇ। ਇਸ ਕਰਕੇ ਸਭ ਤੋਂ ਪਹਿਲਾਂ ਇੱਥੇ ਬਹਿ ਕੇ ਆਪਣਾ ਮਨ ਲਾਉਣਾ ਪੈਣਾ। ਜਦੋਂ ਮਨ ਲੱਗ ਗਿਆ, ਫਿਰ ਤਨ ਆਪਣੇ ਆਪ ਲੱਗ ਜਾਣਾ। ਜਦੋਂ ਮਨ ਤੇ ਤਨ ਇਹ ਦੋਨੋਂ ਚੀਜ਼ਾਂ ਲੱਗ ਗਈਆਂ, ਧਨ ਤਾਂ ਫਿਰ ਉਹ ਇੰਨਾ ਕੁ ਦੇ ਦਿੰਦਾ, ਬੰਦਾ ਵਾਰਨਾ ਸ਼ੁਰੂ ਹੁੰਦਾ। ਉਹਨੂੰ ਕਹਿੰਦੇ ਤਨ, ਮਨ ਤੇ ਧਨ। बोलो सच्चे दरबार की
ਜੈ।
दो चार बार माथा टेकने से बात ना ना बने। कभी भी अपने रब का, अपने प्रभु का, अपने ईश्वर का दरबार छोड़कर जाना नहीं चाहिए, क्योंकि बुझी हुई शमा फिर से जल सकती है, तूफानों में घिरी हुई किश्ती किनारे लग सकती है। अरे मायूस ना होना कभी भी जिंदगी से, क्योंकि ये तो तकदीर है, कभी भी बदल सकती है। ਆਪਾਂ ਜਿੰਨੇ ਜਾਣੇ ਬੈਠੇ ਆ, ਜੈਨ ਸਾਹਿਬ, ਜੈਨ ਪਰਿਵਾਰ, ਜਿਨ੍ਹਾਂ ਦਾ ਇਸ਼ਕ ਹੋ ਗਿਆ ਬਾਬਾ ਜੀ ਦੇ ਨਾਲ। ਮੈਂ ਥੋੜੀ ਦੇਰ ਹੀ ਅੰਦਰ ਜੈਨ ਸਾਹਿਬ ਨਾਲ ਬੈਠਾ, ਉਹਨਾਂ ਦੀ ਬਾਣੀ, ਉਹਨਾਂ ਦੀ ਸੋਚ, ਉਹਨਾਂ ਦੇ ਬੋਲ ਮੈਂ ਸੁਣ ਕੇ ਬੜਾ ਹੈਰਾਨ ਹੋਇਆ। ਮੈਂ ਕਿਹਾ ਬਾਬਾ ਜੀ, ਇਸ ਸੰਸਾਰ ਦੇ ਵਿੱਚ ਆਉਣ ਦਾ ਤਰੀਕਾ ਸਭ ਦਾ ਇੱਕੋ ਜਿਹਾ, ਪਰ ਇਸ ਸੰਸਾਰ ਤੋਂ ਜਾਣ ਦਾ ਤਰੀਕਾ ਸਭ ਦਾ ਅਲੱਗ-ਅਲੱਗ ਹੈ। ਗੁਰੂ ਕੇ ਸੇਵਕ ਬੈਠੇ ਨੇ ਔਰ ਇਧਰ ਵੀਰ ਬਜਰੰਗ ਬਲੀ ਪਵਨ ਪੁੱਤਰ ਹਨੂਮਾਨ ਜੀ। ਮੈਂ ਚਾਹਾਂਗਾ ਕਿ ਤਾੜੀ ਜਰਾ ਪਵਨ ਪੁੱਤਰ ਹਨੂਮਾਨ ਜੀ ਵਾਸਤੇ ਜਰਾ ਜ਼ੋਰਦਾਰ ਹੋਣੀ ਚਾਹੀਦੀ ਹੈ। ਵੀਰ ਬਜਰੰਗ ਬਲੀ ਪਵਨ ਪੁੱਤਰ ਹਨੂਮਾਨ ਜੀ ਦੇ ਉਪਾਸਕ, ਜਿਹੜੇ ਮੁਹੱਬਤ ਉਹਦੇ ਇਸ਼ਕ ਦੇ ਵਿੱਚ ਰੰਗੇ ਹੋਏ, ਮੇਰੇ ਸਾਹਮਣੇ ਉਹ ਵੀ ਬੈਠੇ ਨੇ। ਇੱਕ ਦੋ ਭਜਨਾਂ ਤੋਂ ਬਾਅਦ ਮੈਂ ਪਵਨ ਪੁੱਤਰ ਹਨੂਮਾਨ ਜੀ ਦੀ ਹਾਜ਼ਰੀ ਵੀ ਲਾਉਣੀ ਹੈ, ਬਾਲਾ ਜੀ ਮਹਾਰਾਜ ਦੇ ਚਰਨਾਂ ਵਿੱਚ ਵੀ ਹਾਜ਼ਰੀ ਲਾਉਣੀ ਹੈ, ਪ੍ਰਭੂ ਸ਼੍ਰੀ ਰਾਮਚੰਦਰ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਾਉਣੀ ਹੈ। ਬਾਬਾ ਬਾਲਕ ਨਾਥ, ਤੁਸੀਂ ਬਹੁਤ ਸਾਰੇ ਲੋਕ ਜਿਹੜੇ ਜਿਹੜੇ ਬਾਬਾ ਬਾਲਕ ਨਾਥ ਗਏ ਹੋਏ ਨੇ, ਉਹ ਕਿੰਨੇ ਕੁ ਭਗਤ ਬੈਠੇ ਜਿਹੜੇ ਬਾਬਾ ਜੀ ਦੇ ਹਿਮਾਚਲ ਗਏ ਆ? ਇੱਧਰ ਵੀ ਜਿਹੜੇ ਹਿਮਾਚਲ ਗਏ ਆ ਬਹੁਤ ਸਾਰੇ ਨੇ। ਕਹਿ ਦਿਓ ਜੈ ਬਾਬੇ ਦੀ।
ਜੈ ਬਾਬੇ ਦੀ।
ਫਿਰ ਕਹਿ ਦਿਓ ਜੈ ਬਾਬੇ ਦੀ।
ਜੈ ਬਾਬੇ ਦੀ।
ਜੈਕਾਰਾ ਪਾਉਣਾ ਹਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬਾਲ ਬ੍ਰਹਮਚਾਰੀ, ਮਾਂ ਰਤਨੋ ਦਾ ਪਾਲੀ, ਉਹ ਧੂਣੇ ਵਾਲਾ, ਰੋਟਾਂ ਵਾਲਾ, ਖੜਾਵਾਂ ਵਾਲਾ, ਜਟਾਵਾਂ ਵਾਲਾ, ਸ਼ਾਹ ਤਲਾਈਆਂ ਵਾਲਾ, ਮਾਂ ਰਤਨੋ ਦਾ ਪਾਲੀ, ਸਾਰੀ ਦੁਨੀਆ ਦਾ ਵਾਲੀ। ਤੁਸੀਂ ਦੇਖਿਆ ਸਾਹਮਣੇ ਅੰਦਰ ਧੂਣਾ ਤਪ ਰਿਹਾ ਬਾਬਾ ਜੀ ਦਾ। ਇੱਕ ਦਿਨ ਬਾਬਾ ਬਾਲਕ ਨਾਥ ਜੀ ਦੇ ਧੂਣੇ ਦੀ ਭਭੂਤੀ ਮੱਥੇ ਤੇ ਲਾਈ। ਮੇਰਾ ਦੋਸਤ ਮੈਨੂੰ ਕਹਿੰਦਾ, ਯਾਰ ਤੂੰ ਮੱਥੇ ਤੇ ਕੀ ਲਾਇਆ? ਮੈਂ ਕਿਹਾ ਮੈਂ ਬਾਬਾ ਬਾਲਕ ਨਾਥ ਜੀ ਦੇ ਧੂਣੇ ਦੀ ਭਭੂਤੀ ਲਾਈ। ਕਹਿੰਦਾ ਲੋਕ ਖਾਂਦੇ ਆ, ਛਕਦੇ ਆ, ਆ ਤੂੰ ਮੱਥੇ ਤੇ ਕਿਉਂ ਲਾਈ? ਮੈਂ ਕਿਹਾ ਸੋਹਣਿਆ, ਘਰ ਦੀਆਂ ਦੀਵਾਰਾਂ, ਘਰ ਦੀਆਂ ਕੰਧਾਂ ਅਗਰ ਕੱਚੀਆਂ ਹੋਣ, ਸੀਮਟ ਬਜਰੀ ਰੇਤਾ ਪਾ ਕੇ ਪੱਕੀਆਂ ਕਰ ਲੈਂਦੇ ਆ, ਪਰ ਜਦੋਂ ਕਿਤੇ ਤਕਦੀਰਾਂ ਟੁੱਟਣ ਦੀ ਵਾਰੀ ਹੋਵੇ, ਮੇਰੇ ਬਾਬਾ ਬਾਲਕ ਨਾਥ ਦੇ ਧੂਣੇ ਦੀ ਭਭੂਤੀ ਲਾਈ, ਟੁੱਟੀਆਂ ਤਕਦੀਰਾਂ ਜੋੜ ਦਿੰਦੀ ਹੈ ਮੇਰੇ ਬਾਬਾ ਜੀ ਦੇ ਧੂਣੇ ਦੀ ਭਭੂਤੀ। ਗੱਲ ਫੇਰ ਆ ਗਈ ਪਿਆਰ ਦੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਜਿਹੜੇ ਜਿਹੜੇ ਬਾਬਾ ਜੀ ਨਾਲ ਪਿਆਰ ਕਰਦੇ ਆ, ਗੱਜ ਕੇ ਜੈਕਾਰਾ ਲਗਾਈਏ। ਜਤੀ ਸਤੀ ਬਾਲ ਬ੍ਰਹਮਚਾਰੀ ਦੂਧਾ ਧਾਰੀ ਪੌਣਾ ਹਾਰੀ, ਬਾਬਾ ਜੀ ਤੁਹਾਡੀ ਸਦਾ ਹੀ ਜੈ। ਜੈਨ ਸਾਹਿਬ, ਹਾਜ਼ਰੀ ਮੈਂ ਪਤਾ ਕਿਹੜੀ ਲਾਉਣ ਲੱਗਿਆ? ਤੁਹਾਡੇ ਦਿਲ ਦੀ, ਤੁਹਾਡੀ ਰੂਹ ਦੀ ਗੱਲ ਕਰਨ ਲੱਗਿਆ, ਆਪਣੀ ਵੀ ਗੱਲ ਕਰਨ ਲੱਗਿਆ, ਸੰਗਤਾਂ ਦੀ ਵੀ ਗੱਲ ਕਰਨ ਲੱਗਿਆ। ਜਿਹਨੂੰ ਇਹ ਮਾਣ ਹੋਵੇ ਮੇਰੇ ਦੋਸਤ ਬੜੇ, ਮੇਰੇ ਸੱਜਣ ਬੜੇ, ਮੇਰੇ ਮਿੱਤਰ ਬੜੇ, ਪਰ ਮੈਂ ਦੁੱਖ ਦੀਆਂ ਘੜੀਆਂ ਦੇ ਵਿੱਚ ਇੱਕ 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 ਕਰਕੇ ਸਭ ਪਿੱਛੇ ਹੁੰਦੇ ਦੇਖੇ ਆ। ਫਿਰ ਖੜਦਾ ਪਤਾ ਕੌਣ ਹੈ? ਤੇਰਾ ਈਸ਼ਵਰ, ਤੇਰਾ ਪ੍ਰਭੂ, ਕਿਉਂਕਿ ਉਹਨੂੰ ਤੇਰੇ ਕੋਲੋਂ ਲੈਣ ਦੇਣ ਕੋਈ ਨਹੀਂ ਹੈ, ਉਹਨੂੰ ਤੇਰੀ ਸ਼ਰਧਾ ਤੇ ਤੇਰੇ ਪਿਆਰ ਨਾਲ ਮਤਲਬ ਹੈ। ਬਾਬਾ ਜੀ ਦਾ ਬਾਲਕਾ ਬਾਬਾ ਜੀ ਦੇ ਚਰਨਾਂ ਵਿੱਚ ਬੈਠਾ ਪੌਣਾ ਹਾਰੀਆ, ਜਦੋਂ ਮੇਰੇ ਕੋਈ ਕੰਮ ਨਹੀਂ ਆਇਆ ਉਦੋਂ ਤੁਸੀਂ ਮੇਰੀ ਬਾਂਹ ਫੜੀ ਤੇ ਹਾਜ਼ਰੀ ਲਾ ਰਿਹਾ ਹੈ।
ਜਦ ਲੋੜ ਪਈ ਤਾਂ ਕੰਮ ਮੇਰੇ ਕੋਈ ਆਇਆ ਨਹੀਂ, ਮੇਰੇ ਵਕਤ ਮਾੜੇ ਵਿੱਚ ਗਲ ਨਾਲ ਕਿਸੇ ਨੇ ਲਾਇਆ ਨਹੀਂ। ਮੈਨੂੰ ਰੋਂਦੇ ਨੂੰ ਉਹ, ਉਹ ਮੈਨੂੰ ਰੋਂਦੇ ਨੂੰ ਉਹ ਆ ਕੇ ਚੁੱਪ ਕਰਾ ਜਾਂਦਾ, ਫਿਰ ਹੱਥ ਵਿੱਚ ਫੜ ਕੇ ਚਿਮਟਾ ਜੋਗੀ ਮੇਰਾ ਆ ਜਾਂਦਾ। ਕਿਹੜੇ ਕਿਹੜੇ ਜਿਹਦੇ ਕੰਮ ਜੋਗੀ ਆਇਆ, ਉਹ ਕੌਣ ਕੌਣ ਬੈਠੇ ਜਿਹਦੇ ਜਿਹਦੇ ਕੰਮ ਬਾਬਾ ਜੀ ਆਏ ਨੇ? ਇਸ ਜੱਗ ਵਿੱਚ, ਇਸ ਜੱਗ ਵਿੱਚ ਭਗਤੋ ਜਦ ਵੀ ਮੈਂ ਘਬਰਾ ਜਾਂਦਾ, ਫਿਰ ਹੱਥ ਵਿੱਚ ਫੜ ਕੇ ਚਿਮਟਾ ਬਾਬਾ ਮੇਰਾ, ਬਾਬਾ ਮੇਰਾ, ਜੋਗੀ ਮੇਰਾ, ਨਾਥ ਮੇਰਾ। ਤੇ ਆਓ ਫਿਰ ਸਾਰੇ ਜਾਣੇ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰੀ। ਉਹ ਇਸ ਜੱਗ ਵਿੱਚ ਭਗਤੋ ਜਦ ਵੀ ਮੈਂ ਘਬਰਾ ਜਾਂਦਾ,
ਜਗ ਵਿੱਚ ਭਗਤੋ ਜਦ ਵੀ ਮੈਂ ਘਬਰਾ ਜਾਂਦਾ।
ਇਸ ਜੱਗ ਵਿੱਚ ਭਗਤੋ ਜਦ ਵੀ ਮੈਂ ਘਬਰਾ ਜਾਂਦਾ।
ਜਗ ਵਿੱਚ ਭਗਤੋ ਜਦ ਵੀ ਮੈਂ ਘਬਰਾ ਜਾਂਦਾ।
ਭਾਈ ਤਾੜੀ ਹੋਣੀ ਚਾਹੀਦੀ ਸਭ ਦੀ। ਮੈਂ ਪਹਿਲਾਂ ਕਿਹਾ ਉਹਨੂੰ ਕੁਝ ਨਹੀਂ ਚਾਹੀਦਾ, ਤੁਹਾਡੀ ਸ਼ਰਧਾ ਪਿਆਰ। ਸਾਰੀ ਸੰਗਤ ਜਰਾ ਦੋਨੋਂ ਹੱਥ ਉਠਾ ਕੇ ਤਾੜੀ ਲਾ ਕੇ ਹਾਜ਼ਰੀ। ਉਹ ਫਿਰ ਹੱਥ ਵਿੱਚ ਫੜ ਕੇ ਚਿਮਟਾ ਬਾਬਾ ਮੇਰਾ ਆ ਜਾਂਦਾ, ਫਿਰ ਹੱਥ ਵਿੱਚ ਫੜ ਕੇ ਚਿਮਟਾ ਬਾਬਾ ਮੇਰਾ ਆ ਜਾਂਦਾ। ਇਸ ਜੱਗ ਵਿੱਚ, ਇਸ ਜੱਗ ਵਿੱਚ ਭਗਤੋ ਜਦ ਵੀ ਮੈਂ ਘਬਰਾ ਜਾਂਦਾ।
ਇਸ ਜਗ ਵਿੱਚ ਭਗਤੋ ਜਦ ਵੀ ਮੈਂ ਘਬਰਾ ਜਾਂਦਾ।
ਇਸ ਜੱਗ ਵਿੱਚ ਭਗਤੋ ਜਦ ਵੀ ਮੈਂ ਘਬਰਾ ਜਾਂਦਾ।
ਜਗ ਵਿੱਚ ਭਗਤੋ ਜਦ ਵੀ ਮੈਂ ਘਬਰਾ ਜਾਂਦਾ।
ਫਿਰ ਹੱਥ ਵਿੱਚ ਫੜ ਕੇ ਚਿਮਟਾ ਨਾਥ ਮੇਰਾ ਆ ਜਾਂਦਾ, ਫਿਰ ਹੱਥ ਵਿੱਚ ਫੜ ਕੇ ਚਿਮਟਾ ਬਾਬਾ ਮੇਰਾ
ਆ ਜਾਂਦਾ।
ਜੋਗੀ ਮੇਰਾ ਆ ਜਾਂਦਾ, ਬਾਬਾ ਮੇਰਾ ਆ ਜਾਂਦਾ।
ਜੋਗੀ ਮੇਰਾ ਆ ਜਾਂਦਾ, ਬਾਬਾ ਮੇਰਾ ਆ ਜਾਂਦਾ।
ਫਿਰ ਹੱਥ ਵਿੱਚ ਫੜ ਕੇ ਚਿਮਟਾ ਨਾਥ ਮੇਰਾ ਆ ਜਾਂਦਾ, ਫਿਰ ਹੱਥ ਵਿੱਚ ਫੜ ਕੇ ਚਿਮਟਾ ਬਾਬਾ ਮੇਰਾ
ਆ ਜਾਂਦਾ।
ਉਹ ਫਿਰ ਹੱਥ ਵਿੱਚ ਫੜ ਕੇ ਚਿਮਟਾ ਜੋਗੀ ਮੇਰਾ ਆ ਜਾਂਦਾ।
ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ।
ਜਦ ਲੋੜ ਪਈ ਤਾਂ, ਉਹ ਜਦ ਲੋੜ ਪਈ ਤਾਂ ਕੰਮ ਮੇਰੇ ਕੋਈ ਆਇਆ ਨਹੀਂ, ਮੇਰਾ ਵਕਤ ਮਾੜੇ ਵਿੱਚ ਗਲ ਨਾਲ ਕਿਸੇ ਨੇ ਲਾਇਆ ਨਹੀਂ।
ਆਇਆ ਨਹੀਂ।
ਹੋ
ਪਈ ਤਾਂ ਕੰਮ ਮੇਰੇ ਕੋਈ ਆਇਆ ਨਹੀਂ, ਤੇਰੇ ਵਕਤ ਮਾੜੇ ਵਿੱਚ ਗੱਲ ਨਾਲ ਕਿਸੇ ਨੇ ਲਾਇਆ ਨਹੀਂ।
ਮੈਨੂੰ ਰੋਂਦੇ ਨੂੰ ਉਹ, ਉਹ ਮੈਨੂੰ ਰੋਂਦੇ ਨੂੰ ਉਹ ਆ ਕੇ ਚੁੱਪ ਕਰਾ ਜਾਂਦਾ।
ਰੋਂਦੇ ਨੂੰ ਉਹ ਆ ਕੇ ਚੁੱਪ ਕਰਾ ਜਾਂਦਾ।
ਉਹ ਫਿਰ ਹੱਥ ਵਿੱਚ ਫੜ ਕੇ ਚਿਮਟਾ ਨਾਥ ਮੇਰਾ ਆ ਜਾਂਦਾ। ਫਿਰ ਹੱਥ ਵਿੱਚ ਫੜ ਕੇ ਚਿਮਟਾ ਨਾਥ ਮੇਰਾ ਆ ਜਾਂਦਾ। ਜੋਗੀ ਮੇਰਾ ਆ ਜਾਂਦਾ, ਬਾਬਾ ਮੇਰਾ ਆ ਜਾਂਦਾ।
ਜੋਗੀ ਮੇਰਾ ਆ ਜਾਂਦਾ, ਬਾਬਾ ਮੇਰਾ ਆ ਜਾਂਦਾ।
ਉਹ ਫਿਰ ਹੱਥ ਵਿੱਚ ਫੜ ਕੇ ਚਿਮਟਾ ਨਾਥ ਮੇਰਾ ਆ ਜਾਂਦਾ। ਫਿਰ ਹੱਥ ਵਿੱਚ ਫੜ ਕੇ ਚਿਮਟਾ ਨਾਥ
ਮੇਰਾ ਆ ਜਾਂਦਾ।
ਜੱਗ ਨਾਲ ਪਾ ਕੇ, ਜੱਗ ਨਾਲ ਪਾ ਕੇ ਪਿਆਰ ਦੇਖ ਲਿਆ ਧੋਖਾ ਏ।
ਧੋਖਾ ਏ।
ਪਰਵੀਨ ਠਾਕੁਰ ਲੜ ਲੱਗ ਜੋਗੀ ਦੇ ਸੌਖਾ ਏ।
ਜੱਗ ਨਾਲ ਪਾ ਕੇ ਪਿਆਰ ਦੇਖ ਲਿਆ ਧੋਖਾ ਏ, ਪਰਵੀਨ ਠਾਕੁਰ ਲੜ ਲੱਗ ਜੋਗੀ ਦੇ ਸੌਖਾ ਏ।
ਇਨਾਇਤ ਤੇ ਉਹ ਮੇਰੇ ਤੇ ਜਦ ਦੁੱਖਾਂ ਦਾ ਬੱਦਲ ਛਾ ਜਾਂਦਾ।
ਮੇਰੇ ਤੇ ਜਦ ਦੁੱਖਾਂ ਦਾ ਬੱਦਲ ਛਾ ਜਾਂਦਾ।
ਫਿਰ ਹੱਥ ਵਿੱਚ ਫੜ ਕੇ ਚਿਮਟਾ ਬਾਬਾ ਮੇਰਾ ਆ ਜਾਂਦਾ। ਫਿਰ ਹੱਥ ਵਿੱਚ ਫੜ ਕੇ ਚਿਮਟਾ ਬਾਬਾ ਮੇਰਾ
ਆ ਜਾਂਦਾ।
ਉਹ ਫਿਰ ਹੱਥ ਵਿੱਚ ਫੜ ਕੇ ਚਿਮਟਾ ਨਾਥ ਮੇਰਾ ਆ ਜਾਂਦਾ।
ਹੱਥ ਵਿੱਚ ਫੜ ਕੇ ਚਿਮਟਾ ਨਾਥ ਮੇਰਾ।